ਭਾਰਤ ਦੇ ਸਪੇਸ ਦੇ ਪ੍ਰੋਗਰਾਮ, ਜਿਸ ਦੇ ਵਿੱਚ ਚੰਦਰਯਾਨ, ਮੰਗਲਯਾਨ ਵੱਖ-ਵੱਖ ਟਾਈਮ ਤੇ ਵੱਖ-ਵੱਖ ਤਰ੍ਹਾਂ ਨਾਲ ਭੇਜੇ ਗਏ, ਤੇ ਉਸੇ ਤਰ੍ਹਾਂ ਹੀ ਹੁਣ ਭਾਰਤ ਜਿਹੜਾ ਹੈ ਉਹ ਸਮੁੰਦਰ ਦੀਆਂ ਗਹਿਰਾਈਆਂ ਨੂੰ ਮਾਪਣ ਦੇ ਵਿੱਚ ਵੀ ਆਪਣਾ ਕੰਮ ਕਰ ਰਿਹਾ ਤੇ ਇਹ ਕੰਮ Samudrayaan ਮਿਸ਼ਨ ਦੇ ਤਹਿਤ ਹੋ ਰਿਹਾ। ਤਾਂ ਇਸ ਮਿਸ਼ਨ ਦੇ ਤਹਿਤ Matsya ਛੇ ਹਜ਼ਾਰ ਨਾਂ ਦੀ ਇੱਕ ਪਣਡੁੱਬੀ ਤਿਆਰ ਕੀਤੀ ਜਾ ਰਹੀ ਹੈ, ਇੱਕ ਸਬਮਰੀਨ ਤਿਆਰ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਬੰਦੇ ਬੈਠ ਕੇ ਸਮੁੰਦਰ ਦੇ ਛੇ ਹਜ਼ਾਰ ਮੀਟਰ ਗਹਿਰਾਈ ਤੱਕ ਜਾ ਸਕਦੇ ਆ। ਛੇ ਹਜ਼ਾਰ ਮੀਟਰ ਦਾ ਮਤਲਬ ਆ ਛੇ ਕਿਲੋਮੀਟਰ ਸਮੁੰਦਰ ਦੀ ਗਹਿਰਾਈ ਤੱਕ ਜਾ ਸਕਦੇ ਆ। ਤੇ ਇਸ ਮਿਸ਼ਨ ਦਾ ਜਿਹੜਾ ਮੁੱਖ ਉਦੇਸ਼ ਆ, ਉਹ ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਉੱਥੋਂ ਦੀ ਜ਼ਿੰਦਗੀ ਬਾਰੇ, ਉੱਥੋਂ ਦੀ ਲਾਈਫ ਬਾਰੇ ਜਾਣਕਾਰੀ ਇਕੱਠੀ ਕਰਨਾ ਤੇ ਇਹਦੇ ਨਾਲ ਨਾਲ ਉੱਥੇ ਮੌਜੂਦ ਵੱਖ-ਵੱਖ ਤਰ੍ਹਾਂ ਦੇ ਮਿਨਰਲਸ ਤੇ ਰੇਅਰ ਅਰਥ ਐਲੀਮੈਂਟਸ ਦੇ ਸਬੰਧ ਵਿੱਚ ਜਾਣਕਾਰੀ ਜੁਟਾਉਣਾ ਇਹਦਾ ਮੁੱਖ ਮਿਸ਼ਨ ਆ। ਇਸ Matsya ਛੇ ਹਜ਼ਾਰ ਪਣਡੁੱਬੀ ਦੇ ਜਿਹੜੇ ਪਾਵਰ ਡਿਵੀਜ਼ਨ ਦੇ ਮੁਖੀ ਨੇ, ਉਹ ਡਾਕਟਰ ਸੁਬਰਾਮਨੀਅਮ। ਇਹ ਮਿਸ਼ਨ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਤੇ ਇਹ Ministry of Earth Science ਵੱਲੋਂ ਚਲਾਇਆ ਜਾ ਰਿਹਾ। ਚਾਰ ਹਜ਼ਾਰ ਕਰੋੜ ਦੇ ਲਗਭਗ ਖਰਚੇ ਵਾਲਾ ਇਹ ਮਿਸ਼ਨ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਛੱਬੀ ਤੱਕ ਜਿਹੜਾ ਚੱਲਣ ਦੀ ਇਹਦੀ ਡੈਡਲਾਈਨ ਆ, ਤੇ ਇਹ ਪਹਿਲੀ ਵਾਰ ਕਿਸੇ ਮਨੁੱਖ ਨੂੰ ਛੇ ਹਜ਼ਾਰ ਜਾਂ ਛੇ ਕਿਲੋਮੀਟਰ ਸਮੁੰਦਰ ਦੀਆਂ ਗਹਿਰਾਈਆਂ ਤੱਕ ਲੈ ਕੇ ਜਾਣ ਵਾਲਾ ਪਹਿਲਾ ਮਿਸ਼ਨ ਆ। ਇਹ ਜਿਹੜੀ Matsya ਛੇ ਹਜ਼ਾਰ ਪਣਡੁੱਬੀ ਆ, ਇਹਨੂੰ ਪਿਛਲੇ ਤਿੰਨ ਸਾਲ ਤੋਂ ਡਿਜ਼ਾਈਨ ਕੀਤਾ ਜਾ ਰਿਹਾ ਤੇ ਇਹ Samudrayaan ਮਿਸ਼ਨ ਦਾ ਇੱਕ ਹਿੱਸਾ। ਇਹ ਪਣਡੁੱਬੀ ਛੇਤੀ ਹੀ ਬਣ ਕੇ ਤਿਆਰ ਹੋ ਜਾਵੇਗੀ ਤੇ ਇਹ ਉਸ ਤੋਂ ਬਾਅਦ ਇਹਦਾ ਜਿਹੜਾ ਪਾਣੀ ਦੇ ਵਿੱਚ, ਸਮੁੰਦਰ ਦੇ ਵਿੱਚ ਆ, ਉਹ ਟੈਸਟ ਕੀਤਾ ਜਾਵੇਗਾ। ਤਾਂ ਇਹ ਆਉਣ ਵਾਲੇ ਟਾਈਮ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਜਿਹੜਾ ਪ੍ਰੋਜੈਕਟ Samudrayaan ਹੈਗਾ, ਉਹਦੇ ਤਹਿਤ ਜਿਹੜੀ ਇਹ Matsya ਛੇ ਹਜ਼ਾਰ ਜਿਹੜੀ ਸਬਮਰੀਨ ਡਿਜ਼ਾਈਨ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਛੇ ਹਜ਼ਾਰ ਮੀਟਰ ਦੀ ਗਹਿਰਾਈ ਦੇ ਵਿੱਚ ਤਿੰਨ ਆਦਮੀ ਦੀ ਕਪੈਸਿਟੀ ਵਾਲੀ ਇਹ ਸਬਮਰੀਨ ਨੂੰ ਭੇਜਿਆ ਜਾਵੇਗਾ। ਉੱਥੇ ਵੱਖ-ਵੱਖ ਤਰ੍ਹਾਂ ਦੀ ਸਟੱਡੀ ਕਰਨ ਦੇ ਲਈ ਇਹ ਕਿੰਨੀ ਕੁ ਕਾਮਯਾਬ ਹੁੰਦੀ ਹੈ ਤੇ ਕਿਹੜੇ-ਕਿਹੜੇ ਜਿਹੜੀਆਂ ਖੋਜਾਂ ਨੇ ਉਹ ਲੈ ਕੇ ਆਉਂਦੀ ਆ ਮਨੁੱਖਤਾ ਵਾਸਤੇ।